ਇੱਕ ਮੁੱਖ ਮੰਤਰੀ ਚੌਵੀ ਘੰਟੇ ਲੋਕਾਂ 'ਚ ਰਹਿੰਦਾ, ਉਹਨੂੰ ਫੇਰ ਵੀ ਗਾਲਾਂ ਕੱਢੀ ਜਾਂਦੇ ਨੇ। ਇੱਕ ਮਹਿਲਾਂ ਚੋਂ ਨਹੀਂ ਸੀ ਨਿਕਲਦਾ, ਉਹਨੂੰ ਦੇਖੋ ਫੇਰ ਵੀ ਕਹਿੰਦੇ ਸੀ ਕੈਪਟਨ ਹੈ ਹੀ ਕੈਪਟਨ ਹੈ। ਵੀ ਕਿਹੜਾ ਚੰਗਾ ਹੈ? ਉਹ ਕਿ ਜਿਹੜਾ ਲੋਕਾਂ 'ਚ ਰਹਿੰਦਾ ਕਿ ਉਹ ਜਿਹੜਾ ਮਹਿਲਾਂ ਚੋਂ ਨਹੀਂ ਸੀ ਨਿਕਲਦਾ? ਆ ਮੰਡੀ ਗੋਬਿੰਦਗੜ੍ਹ ਉਜਾੜ ਕੇ ਰੱਖਤਾ ਸੀ, ਕਹਿੰਦੇ ਜੀਰੀ ਲੱਗਣ ਲਾ ਦਾਂਗੇ ਮੰਡੀ ਗੋਬਿੰਦਗੜ੍ਹ। ਇਹ ਤਾਂ ਇਹਨਾਂ ਦੀ ਸੋਚ ਸੀ। ਅੱਠ ਮਹੀਨੇ ਮੇਰੇ ਕੋਲ ਇੰਡਸਟਰੀ ਦਾ ਮਹਿਕਮਾ ਰਿਹਾ, ਅੱਠ ਮਹੀਨੇ, ਕਿਉਂਕਿ ਛੇ ਮਹਿਕਮੇ ਸੀ। ਮੈਂ ਬੇਨਤੀ ਕੀਤੀ ਜਾ ਕੇ, ਮੈਂ ਕਹੀ ਛੇ ਮਹਿਕਮੇ ਨੇ, ਵੱਡੇ ਮਹਿਕਮੇ ਨੇ, ਕੀ ਕਰਾਂ ਦੱਸੋ? ਅੱਠ ਮਹੀਨੇ ਮੇਰੇ ਕੋਲ ਇੰਡਸਟਰੀ ਦਾ ਮਹਿਕਮਾ ਰਿਹਾ, ਚੌਦਾਂ ਰਿਫੋਮਸ, ਚੌਦਾਂ ਇੰਡਸਟਰੀ ਡਿਪਾਰਟਮੈਂਟ ਤੇ ਚੌਦਾਂ ਰਿਫੋਮਸ ਮੈਂ ਆਪਣੇ ਹੱਥੀ ਕੀਤੇ ਨੇ ਔਰ ਇਤਿਹਾਸਿਕ ਰਿਫੋਮਸ ਨੇ। ਮੇਰੇ ਤੋਂ ਲਿਸਟ ਲੈ ਲਿਓ, ਇੰਡਸਟਰੀਲਿਸਟ ਇੱਕ ਦਿਨ ਇਕੱਠੇ ਕਰ ਲਿਓ, ਤੁਹਾਨੂੰ ਦੱਸੂਗਾ ਮੈਂ ਇੰਡਸਟਰੀ ਲਈ ਚੌਦਾਂ ਕਿੱਡੇ ਵੱਡੇ ਕੰਮ ਕੀਤੇ ਨੇ, ਕਿੱਡੇ ਵੱਡੇ। ਤੇ ਇੱਕ ਕੋਲ ਹੋਰ ਵੀ ਸਾਡੇ ਪੁਰਾਣੇ ਵਾਲੇ ਕੋਲ ਵੀ ਇੰਡਸਟਰੀ ਮਹਿਕਮਾ ਰਿਹਾ, ਉਹਨੂੰ ਵੀ ਪੁੱਛ ਲਿਓ ਕਿ ਚੌਦਾਂ ਚੋਂ ਚੱਲ ਚਾਰ ਗਿਣਾ ਦੇ ਜਿਹੜੇ ਤੂੰ ਕੀਤੇ ਹੋਣ। ਐਵੇਂ ਹੀ ਗੱਲਾਂ ਮਾਰੀ ਜਾਂਦੇ ਨੇ, ਕੋਈ ਗੱਲ ਲੈਣਾ ਨਹੀਂ ਦੇਣਾ ਨਹੀਂ, ਕੋਈ ਵਿਜ਼ਨ ਨਹੀਂ।